ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਸੋ ਦੋਸਤੋ, ਵੈਸੇ ਤਾਂ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਵਲੌਗ ਹੀ ਬਣਾਉਂਦੇ ਹਾਂ ਹਮੇਸ਼ਾ, ਤੇ ਕਦੇ-ਕਦੇ ਵਲੌਗ ਤੋਂ ਥੋੜ੍ਹਾ ਜਿਹਾ ਪਾਸੇ ਹੋ ਕੇ ਲੋਕਾਂ ਦੀ ਵੀ ਗੱਲ ਕਰ ਲਈਦੀ ਆ। ਜਿੱਥੇ ਕਿ ਤੁਹਾਨੂੰ ਪਤਾ ਹੀ ਹੈ ਕਿ ਹੁਣ ਪਿੱਛੇ ਜਿਹੇ ਇਲੈਕਸ਼ਨਾਂ ਹੋਈਆਂ ਸੀਗੀਆਂ ਤੇ ਇਲੈਕਸ਼ਨਾਂ ਤੋਂ ਬਾਅਦ ਬਹੁਤ ਸਾਰੇ ਪੰਜਾਬ ਦੇ ਐਮਪੀ ਬਣ ਕੇ ਲੋਕ ਸਭਾ ਦੇ ਵਿੱਚ ਗਏ ਔਰ ਉੱਥੇ ਪੰਜਾਬ ਦੇ ਮਸਲਿਆਂ ਨੂੰ ਵੀ ਚੱਕ ਰਹੇ ਨੇ। ਸੋ ਦੋਸਤੋ, ਮੈਂ ਬਹੁਤ ਸਾਰੇ ਮੰਤਰੀਆਂ ਦੀ ਉੱਥੇ ਗੱਲਾਂ ਬਾਤਾਂ ਸੁਣ ਰਿਹਾ ਸੀਗਾ ਜੋ ਲੋਕ ਸਭਾ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਵਧੀਆ ਵਧੀਆ ਜੋ ਚਾਹੀਦਾ ਸੀਗਾ ਉਹ ਚੱਕੇ, ਪਰ ਹਲੇ ਤੱਕ ਮੈਨੂੰ ਨਹੀਂ ਲੱਗਦਾ ਵੀ ਕਿਸੇ ਐਮਪੀ ਨੇ ਜਿਹੜਾ ਪੰਜਾਬ ਦਾ ਇੱਕ ਅਹਿਮ ਮੁੱਦਾ ਨਾ ਕਿਸੇ ਐਮਐਲਏ ਨੇ ਹਜੇ ਤੱਕ ਚੱਕਿਆ। ਉਹ ਮੁੱਦਾ ਹੈ ਕੀ ਆ ਦੋਸਤੋ? ਮੈਂ ਐਮਪੀ ਦੀ ਇੱਕ ਥੋੜੀ ਜਿਹੀ ਗੱਲਬਾਤ ਸੁਣ ਰਿਹਾ ਸੀ, ਉਹ ਕਹਿੰਦਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਪੱਚੀ ਹਜ਼ਾਰ ਤੱਕ ਸੈਲਰੀਆਂ ਮਿਲਦੀਆਂ, ਕਿ ਉਹਦੇ ਵਿੱਚ ਉਹ ਕਿੱਦਾਂ ਗੁਜ਼ਾਰਾ ਕਰਨਗੇ। ਮੈਂ ਇੱਥੇ ਐਮਪੀ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ, ਮੇਰੇ ਕੋਲ ਉਹਨਾਂ ਦੀ ਵੀਡੀਓ ਵੀ ਹੈਗੀ ਆ, ਪੱਚੀ ਹਜ਼ਾਰ ਨਹੀਂ, ਸ਼ਾਇਦ ਤੁਸੀਂ ਕਿਸੇ ਗਲਤ ਫਹਿਮੀ ਚੋਂ, ਪੱਚੀ ਹਜ਼ਾਰ ਨਹੀਂ, ਪੰਜਾਬ ਦਾ ਜਿਹੜਾ ਨੌਜਵਾਨ ਆ ਉਹ ਅੱਠ ਤੋਂ ਬਾਰਾਂ ਹਜ਼ਾਰ ਦੇ ਵਿੱਚ ਗੁਜ਼ਾਰਾ ਕਰ ਰਿਹਾ ਹੈ। ਪੰਜਾਬ ਦੇ ਵਿੱਚ ਉਹਨਾਂ ਨੂੰ ਅੱਠ ਤੋਂ ਬਾਰਾਂ ਹਜ਼ਾਰ ਹੀ ਸੈਲਰੀਆਂ ਮਿਲ ਰਹੀਆਂ, ਪੱਚੀ ਹਜ਼ਾਰ ਤਾਂ ਤੁਸੀਂ ਬਹੁਤ ਜ਼ਿਆਦਾ ਸੈਲਰੀ ਕਹਿਤੀ। ਜ਼ਿਆਦਾਤਰ ਜੇ ਸਾਢੇ ਤਿੰਨ ਕਰੋੜ ਆਬਾਦੀ ਆ ਨਾ ਸਾਡੇ ਪੰਜਾਬ ਦੀ, ਤੇ ਉਸ ਦੇ ਵਿੱਚ ਕੀ ਲਾ ਲਓ ਕਿ ਇੱਕ ਕਰੋੜ ਬੰਦਾ ਤਾਂ ਮੈਨੂੰ ਲੱਗਦਾ ਅੱਠ ਤੋਂ ਬਾਰਾਂ ਹਜ਼ਾਰ ਦੇ ਵਿੱਚ ਕੰਮ ਕਰ ਰਿਹਾ। ਸੋ ਕਈਆਂ ਦੇ ਆਪਣੇ ਬਿਜ਼ਨਸ ਹੋਣਗੇ, ਚਲੋ ਉਹਨਾਂ ਦੇ ਗੁਜ਼ਾਰੇ ਵਧੀਆ ਹੁੰਦੇ ਆ, ਤੇ ਕਈਆਂ ਕੋਲ ਜ਼ਮੀਨ ਹੁੰਦੀ ਆ, ਚਲੋ ਉਹ ਵੀ ਆਪਣਾ ਵਧੀਆ ਗੁਜ਼ਾਰਾ ਕਰ ਸਕਦੇ ਆ। ਨਾ ਤਾਂ ਜਿਨ੍ਹਾਂ ਕੋਲ ਜ਼ਮੀਨ ਆ, ਨਾ ਜਿਨ੍ਹਾਂ ਕੋਲ ਬਿਜ਼ਨਸ ਨੇ, ਨਾ ਜਿਨ੍ਹਾਂ ਦੇ ਕੋਲ ਕੋਈ ਹੋਰ ਸੈਕੰਡ ਪਾਰਟ ਕੋਈ ਇਨਕਮ ਸੋਰਸ ਸਾਧਨ ਆ, ਤੇ ਉਹ ਨੌਜਵਾਨ, ਉਹ ਨੌਜਵਾਨ ਭੈਣ, ਉਹ ਨੌਜਵਾਨ ਭਰਾ ਪੰਜਾਬ ਦਾ, ਉਹ ਅੱਠ ਤੋਂ ਬਾਰਾਂ ਹਜ਼ਾਰ ਦੇ ਵਿੱਚ ਐਮਪੀ ਸਾਹਿਬ ਕਿਸ ਤਰ੍ਹਾਂ ਗੁਜ਼ਾਰਾ ਕਰ ਸਕਦਾ? ਤੁਸੀਂ ਥੋੜਾ ਜਿਹਾ ਜ਼ਿਆਦਾ ਕਹਿਤਾ, ਪੱਚੀ ਹਜ਼ਾਰ ਤਾਂ ਬਹੁਤ ਜ਼ਿਆਦਾ ਤੁਸੀਂ ਰਕਮ ਲੈ ਗਏ ਕਿ ਨੌਜਵਾਨਾਂ ਨੂੰ ਮਿਲਦੀ ਆ। ਅੱਠ ਤੋਂ ਬਾਰਾਂ ਹਜ਼ਾਰ ਦੇ ਵਿੱਚ ਨੌਜਵਾਨ ਕੰਮ ਕਰ ਰਿਹਾ, ਕੋਈ ਸਟੋਰਾਂ ਤੇ ਕਰ ਰਿਹਾ, ਕੋਈ ਦੁਕਾਨ ਤੇ ਕਰ ਰਿਹਾ, ਕੋਈ ਫੈਕਟਰੀ ਤੇ ਕਰ ਰਿਹਾ। ਜਦੋਂ ਕਿ ਤੁਹਾਡੇ ਵੱਲੋਂ ਇਹ ਮੁੱਦਾ ਚੱਕਣਾ ਚਾਹੀਦਾ ਉੱਥੇ ਲੋਕ ਸਭਾ ਦੇ ਵਿੱਚ ਸਾਰੇ ਐਮਪੀਆਂ ਨੂੰ, ਪੰਜਾਬ ਦਿਆਂ ਨੂੰ, ਜਿਹੜਾ ਅਹਿਮ ਮੁੱਦਾ ਅੱਜ ਪੰਜਾਬ ਦਾ ਕਿ ਨੌਜਵਾਨ ਜੇਕਰ ਫੈਕਟਰੀ ਦੇ ਵਿੱਚ ਕੰਮ ਲੱਗੇ, ਚਾਹੇ ਉਹ ਪਲੱਸ ਟੂ ਪਾਸ ਆ, ਚਾਹੇ ਉਹ ਲੇਬਰ ਕਲਾਸ ਆ, ਘੱਟੋ ਘੱਟ ਉਹਦੀ ਸੈਲਰੀ ਪੰਦਰਾਂ ਤੋਂ ਉੱਨੀ ਹਜ਼ਾਰ ਦੇ ਵਿੱਚ ਤਾਂ ਹੋਣੀ ਹੀ ਚਾਹੀਦੀ ਆ। ਚਾਹੇ ਉਹ ਸਟੋਰ ਦੇ ਵਿੱਚ ਕੰਮ ਕਰੇ ਤਾਂ ਵੀ ਉਹਦੀ ਸੈਲਰੀ, ਮੈਂ ਖੁਦ ਸਟੋਰਾਂ ਦੇ ਵਿੱਚ ਕੰਮ ਕਰਕੇ ਦੇਖਿਆ ਤੇ ਮੇਰੇ ਹਿਸਾਬ ਨਾਲ ਵੀ ਕਿਵੇਂ ਮਰ ਮਰ ਕੇ ਨੌਜਵਾਨ ਕੰਮ ਕਰਦੇ ਨੇ ਔਰ ਨੌ ਨੌ ਘੰਟੇ ਦੀਆਂ ਸ਼ਿਫਟਾਂ ਲਾਉਂਦੇ ਆ, ਔਰ ਉਹਨਾਂ ਨੂੰ ਪੱਲੇ ਕੀ ਪੈਂਦਾ ਇੰਨੀ ਹੱਡ ਤੋੜ ਮਿਹਨਤ ਕਰਕੇ, ਇੰਨੀ ਸਟਰਗਲ ਕਰਕੇ ਸਿਰਫ ਤੇ ਸਿਰਫ ਇੱਕ ਦਸ ਹਜ਼ਾਰ ਰੁਪਇਆ। ਹੁਣ ਕੀ ਉਹੀ ਗੱਲ ਮੈਂ ਫੇਰ ਕਹਿਣਾ ਚਾਹੁੰਦਾ ਕਿ ਦਸ ਹਜ਼ਾਰ ਦੇ ਵਿੱਚ ਗੁਜ਼ਾਰਾ ਹੋ ਜਾਊਗਾ? ਨਹੀਂ ਗੁਜ਼ਾਰਾ ਹੋ ਸਕਦਾ, ਦਸ ਹਜ਼ਾਰ ਦੇ ਵਿੱਚ ਨਹੀਂ ਗੁਜ਼ਾਰਾ ਘਰ ਦਾ ਚੱਲ ਸਕਦਾ। ਤਾਂ ਸਾਨੂੰ ਪਤਾ ਅਸੀਂ ਕਿੰਨਾ ਔਖਾ ਘਰਾਂ ਦਾ ਗੁਜ਼ਾਰਾ ਕਰਦੇ ਆ।
ਨਾ ਤਾਂ ਸਾਡੇ ਕੋਲ ਜ਼ਮੀਨਾਂ, ਨਾ ਸਾਡੇ ਕੋਲ ਫੇਰ ਕੋਈ ਬਿਜ਼ਨਸ ਨੇ, ਨਾ ਸਾਨੂੰ ਕੋਈ ਸਰਕਾਰ ਮਤਲਬ ਸਾਡੀ ਕੋਈ ਸਹਾਇਤਾ ਕਰਦੀ ਹੈ ਕਿ ਸਾਨੂੰ ਦੋ ਤੋਂ ਚਾਰ ਲੱਖ ਰੁਪਇਆ ਕੋਈ ਕਾਰੋਬਾਰ ਖੋਲ੍ਹਣ ਲਈ ਲੋਨ ਹੀ ਮਿਲ ਜਵੇ, ਨਹੀਂ ਮਿਲ ਰਿਹਾ ਹੈਗਾ। ਇਹ ਅਹਿਮ ਮੁੱਦਾ ਪੰਜਾਬ ਦਾ ਜਿਹੜਾ ਕਿ ਚੱਕਣਾ ਚਾਹੀਦਾ। ਹੁਣ ਅਸੀਂ ਤਾਂ ਐਮਪੀ ਹੈ ਨਹੀਂ ਕਿ ਲੋਕ ਸਭਾ ਦੇ ਵਿੱਚ ਇਹ ਨੌਜਵਾਨਾਂ ਦੀ ਇਹ ਗੱਲ ਚੱਕ ਲਈਏ। ਅਸੀਂ ਤਾਂ ਐਮਐਲਏ ਹੈ ਨਹੀਂ ਕਿ ਵਿਧਾਨ ਸਭਾ ਦੇ ਵਿੱਚ ਜਾ ਕੇ ਮੈਂ ਸ਼ਹਿਰ ਸਰਹੰਦ ਦੇ ਕਿੰਨੇ ਹੀ ਨੌਜਵਾਨ ਹੋਣੇ ਆ, ਜੇ ਇੱਥੇ ਡੇਢ ਲੱਖ ਵੋਟ ਆ ਤਾਂ ਪੰਜਾਹ ਹਜ਼ਾਰ ਨੌਜਵਾਨ ਅੱਠ ਤੋਂ ਬਾਰਾਂ ਹਜ਼ਾਰ ਦੇ ਵਿੱਚ ਧੱਕੇ ਖਾ ਰਿਹਾ, ਤੇ ਅੱਠ ਤੋਂ ਬਾਰਾਂ ਹਜ਼ਾਰ ਦੇ ਵਿੱਚ ਇੱਕ ਗੁਜ਼ਾਰਾ ਕਰਨਾ, ਘਰ ਦਾ ਰੋਜ਼ੀ ਰੋਟੀ ਚਲਾਉਣੀ ਕਿੰਨੀ ਮੁਸ਼ਕਿਲ ਆ। ਔਰ ਜੇ ਕੋਈ ਮੈਰਿਡ ਪਰਸਨ ਆ ਤੇ ਉਹ ਆਪਣੇ ਬੱਚੇ ਨੂੰ ਬਾਰਾਂ ਹਜ਼ਾਰ ਦੇ ਅੱਠ ਤੋਂ ਬਾਰਾਂ ਹਜ਼ਾਰ ਦੇ ਵਿੱਚ ਪੜ੍ਹਾ ਲੂਗਾ, ਗੁਜ਼ਾਰਾ ਕਰ ਲੂਗਾ? ਨਹੀਂ ਕਰ ਸਕਦਾ ਹੈਗਾ। ਇਸ ਵੱਲ ਗੱਲ ਤੇ ਗੌਰ ਕਰਨ ਦੀ ਲੋੜ ਆ। ਇਹ ਪੰਜਾਬ ਦਾ ਇੱਕ ਅਹਿਮ ਮੁੱਦਾ ਜਿਹਨੂੰ ਚੱਕਣਾ ਚਾਹੀਦਾ, ਔਰ ਮੈਂ ਇਹਦੇ ਇਹਦੇ ਲਈ ਐਮਪੀ ਚਰਨਜੀਤ ਸਿੰਘ ਚੰਨੀ ਨਾਲ ਮੁਲਾਕਾਤ ਵੀ ਕਰਨਾ ਚਾਹੁੰਦਾ। ਜੇਕਰ ਚਰਨਜੀਤ ਸਿੰਘ ਚੰਨੀ ਜੀ ਮੇਰੀ ਇਹ ਗੱਲਬਾਤ ਸੁਣਦੇ ਨੇ ਤੇ ਮੈਂ ਉਹਨਾਂ ਨਾਲ ਲਾਈਵ ਬੈਠ ਕੇ ਇਸ ਮੁੱਦੇ ਤੇ ਗੱਲ ਕਰਨਾ ਚਾਹੁੰਦਾ ਕਿ ਮੈਨੂੰ ਲੱਗਦਾ ਕਿ ਉਹ ਜਿੱਥੇ ਗਰੀਬਾਂ ਦੀ ਗੱਲ ਕਰਦੇ ਨੇ, ਪਰ ਉਹਨਾਂ ਨੂੰ ਚਾਹੀਦਾ ਹੈ ਕਿ ਅੱਠ ਤੋਂ ਜਿਹੜਾ ਬਾਰਾਂ ਹਜ਼ਾਰ ਰੁਪਇਆ ਸਿਰਫ ਪੰਜਾਬ ਦੇ ਵਿੱਚ ਗੁਜ਼ਾਰਾ ਕਰ ਰਹੇ ਨੇ, ਸਟੋਰਾਂ ਤੇ ਕੰਮ ਕਰ ਰਹੇ ਨੇ, ਇੰਨੀ ਤਨਖਾਹ ਘੱਟ ਆ ਔਰ ਕੰਮ ਕਿੰਨਾ ਕਿੰਨਾ ਵੱਧ ਲਿਆ ਜਾਂਦਾ ਔਰ ਫੈਕਟਰੀਆਂ ਦੇ ਵਿੱਚ ਵੀ ਕਿੰਨਾ ਕਿੰਨਾ ਕੰਮ ਵੱਧ ਲਿਆ ਜਾਂਦਾ ਨੌਜਵਾਨਾਂ ਤੋਂ। ਕੀ ਇਹ ਤਾਂ ਫਿਰ ਤੁਹਾਡੇ ਹਿਸਾਬ ਨਾਲ ਕੀ ਨੌਜਵਾਨਾਂ ਦੇ ਨਾਲ, ਪੰਜਾਬ ਦੀ ਜਵਾਨੀ ਨਾਲ ਧੱਕਾ ਹੋ ਰਿਹਾ ਸ਼ਰੇਆਮ? ਤੇ ਇਸ ਦੇ ਲਈ ਕੌਣ ਆਵਾਜ਼ ਚੱਕੂਗਾ? ਕੌਣ ਕਹੂਗਾ ਪ੍ਰਧਾਨ ਮੰਤਰੀ ਸਾਹਿਬ ਨੂੰ ਜਾ ਕੇ ਕਿ ਨੌਜਵਾਨਾਂ ਦੀ ਤਨਖਾਹ ਘੱਟੋ ਘੱਟ, ਚਾਹੇ ਦਿਹਾੜੀ ਕਰਦਾ, ਚਾਹੇ ਕੁਝ ਵੀ ਕਰ ਰਿਹਾ ਹੈ, ਚਾਹੇ ਕਿਸੇ ਫੈਕਟਰੀ 'ਚ ਲੱਗ ਲੱਗਿਆ ਹੋਇਆ, ਘੱਟੋ ਘੱਟ ਵੀਹ ਹਜ਼ਾਰ ਤਾਂ ਹੋਣੀ ਹੀ ਚਾਹੀਦੀ ਹੈ। ਸੋ ਇਸ ਜੇਕਰ ਸਾਡੀ ਗੱਲ ਚੰਗੀ ਲੱਗੀ, ਨੌਜਵਾਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਆਪ ਵੀ ਥੋੜਾ ਜਿਹਾ ਹੰਭਲਾ ਮਾਰੋ ਯਾਰ। ਕਦੋਂ ਤੱਕ ਤੁਸੀਂ ਸਟੋਰਾਂ ਤੇ ਦਸ ਦਸ ਹਜ਼ਾਰ ਤੇ ਕੰਮ ਕਰਦੇ ਰਹੋਗੇ? ਕਦੋਂ ਤੱਕ ਤੁਸੀਂ ਫੈਕਟਰੀਆਂ ਦੇ ਵਿੱਚ ਸਿਰਫ ਦਸ ਹਜ਼ਾਰ ਤੱਕ ਕੰਮ ਕਰਦੇ ਰਹੋਗੇ? ਤੇ ਤੁਹਾਡਾ ਨਹੀਂ ਦਿਲ ਕਰਦਾ ਹੈਗਾ ਕਿ ਤੁਹਾਡੀ ਵੀ ਤਨਖਾਹ ਯਾਰ ਸੋਲਾਂ ਤੋਂ ਪੰਦਰਾਂ ਹਜ਼ਾਰ ਤੋਂ ਵੀਹ ਹਜ਼ਾਰ ਤੱਕ ਹੋਵੇ? ਯਾਰ, ਇਕੱਠੇ ਹੋਣ ਦੀ ਲੋੜ ਹੈ ਇਸ ਵਿਸ਼ੇ ਵੱਲ। ਪਰ ਤੁਸੀਂ ਜੇ ਇਕੱਠੇ ਨਹੀਂ ਹੁੰਦੇ, ਜੇ ਤੁਸੀਂ ਖੁਸ਼ ਹੋ ਦਸ ਹਜ਼ਾਰ ਦੇ ਵਿੱਚ ਕੰਮ ਕਰਕੇ ਵੀ ਹਮੇਸ਼ਾ ਉੱਥੇ ਦਸ ਹਜ਼ਾਰ ਤੇ ਹੀ ਸਾਰੀ ਜ਼ਿੰਦਗੀ ਕੱਢਣੀ ਆ, ਤਾਂ ਫਿਰ ਠੀਕ ਆ ਬਾਈ, ਕੋਈ ਤੁਹਾਡੇ ਲਈ ਆਵਾਜ਼ ਨਹੀਂ ਚੱਕੂਗਾ, ਤੁਹਾਡੇ ਨਾਲ ਤੁਹਾਡੇ ਲਈ ਕੋਈ ਮੁੱਦਾ ਨਹੀਂ ਚੱਕੂਗਾ ਇਹ। ਠੀਕ ਆ, ਫਿਰ ਤੁਸੀਂ ਉੱਥੇ ਦਸ ਹਜ਼ਾਰ 'ਚ ਫੈਕਟਰੀ 'ਚ ਕੰਮ ਕਰਦੇ ਰਹੋ, ਕੋਈ ਦੁਕਾਨ ਤੇ ਕੰਮ ਕਰਦਾ ਰਹੇ, ਕੋਈ ਸਟੋਰ ਤੇ ਕੰਮ ਕਰਦਾ ਰਹੇ, ਫਿਰ ਤਾਂ ਮੇਰੇ ਹਿਸਾਬ ਨਾਲ ਤੁਸੀਂ ਆਪਣਾ ਜੀਵਨ ਜਿੱਦਾਂ ਚੱਲਦਾ ਚਲਾਈ ਚੱਲੋ। ਤੁਹਾਡੇ ਲਈ ਨਾ ਨਾ ਮੈਂ ਬੋਲਾਂ, ਨਾ ਫਿਰ ਕਿਸੇ ਐਮਪੀ ਨੂੰ ਬੋਲਣ ਦੀ ਲੋੜ ਆ। ਪਹਿਲ ਤੁਹਾਨੂੰ ਕਰਨੀ ਪੈਣੀ ਆ। ਜੇ ਨਹੀਂ ਵੀ ਤੁਸੀਂ ਆਉਣਾ, ਘੱਟੋ ਘੱਟ ਜੇ ਸ਼ਹਿਰ ਸਰਹੰਦ ਦੇ ਵਿੱਚ ਅਸੀਂ ਆਵਾਜ਼ ਚੱਕਦੇ ਆ ਤੁਹਾਡੀ, ਤੁਹਾਡੇ ਮੁੱਦੇ ਨੂੰ ਇੱਕ ਹਾਈ ਲੈਵਲ ਆਵਾਜ਼ ਚੱਕਣ ਦੀ ਕੋਸ਼ਿਸ਼ ਕਰਦੇ ਆ। ਵੈਸੇ ਤਾਂ ਬਲੌਗ ਹੀ ਬਣਾਉਂਦੇ ਆ, ਪਰ ਕਦੇ ਕਦੇ ਦਿਲ ਕਰਦਾ ਯਾਰ ਮੈਂ ਖੁਦ ਇਸ ਸਟਰਗਲ ਪੀਰੀਅਡ ਲਾਈਫ ਨੂੰ ਜੀ ਰਿਹਾ, ਮਤਲਬ ਹਨਾ ਵੀ ਅੱਠ ਦਸ ਹਜ਼ਾਰ ਦੇ ਵਿੱਚ ਕਿੰਨਾ ਕੁ ਯਾਰ ਆਪਾਂ ਗੁਜ਼ਾਰਾ ਕਰ ਸਕਦੇ? ਨਹੀਂ ਕਰ ਸਕਦੇ ਹੈਗੇ। ਸੋ ਸਾਰਿਆਂ ਨੂੰ ਸਾਥ ਦੇਣ ਦੀ ਲੋੜ ਆ, ਇਕੱਠੇ ਹੋਣ ਦੀ ਲੋੜ ਆ। ਜੇਕਰ ਨੌਜਵਾਨ ਸਾਰਾ ਇੱਕ ਵਾਰੀ ਇਕੱਠਾ ਹੋ ਗਿਆ ਤੇ ਆਪਾਂ ਇਹ ਮੰਗ ਆਪਣੀ ਰੱਖ ਸਕਦੇ ਹਾਂ ਤੇ ਇਸ ਨੂੰ ਆਪਾਂ ਹਾਈਲਾਈਟ ਵੀ ਕਰ ਸਕਦੇ ਹਾਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਆਪਣਾ ਅਮਨ।